ਸਤਿ ਸ੍ਰੀ ਅਕਾਲ ਜੀ। ਤੇ ਗਾਇਜ਼, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ, ਘੈਂਟ ਹੋਵੋਗੇ ਤੇ ਪੂਰੀ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਹੁਣ ਆਪਾਂ ਚੱਲੇ ਆਂ ਗੁੱਗੂ ਵੀਰੇ ਘਰੇ, ਕਿਉਂਕਿ ਹਲਦੀ ਆ ਤੇ ਨਾਲੇ ਹੈਗੀ ਆ ਜਾਗੋ। ਤੇ ਪੱਗ ਬੰਨ੍ਹ ਕੇ ਖੱਟੀ ਮੈਂ ਤੇ ਜੈਕਟ ਜੁਕਟ ਪਾ ਕੇ, ਜੁੱਤੀ ਜੁੱਤੀ ਪਾ ਕੇ ਹੋ ਗਿਆ ਤਿਆਰ। ਤੇ ਹੁਣ ਆਪਾਂ ਚੱਲੇ ਆ ਤੇ ਤੁਹਾਨੂੰ ਹੁਣ ਆਪਾਂ ਉੱਥੇ ਜਾ ਕੇ ਮਿਲਦੇ ਆਂ ਅੰਦਰ। ਤੇ ਅੰਦਰ ਸਾਰੇ ਹੋਈ ਜਾਂਦੇ ਆ ਤਿਆਰ ਤੇ ਹੁਣ ਆਪਾਂ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ। Okay bye. ਹੁਣ ਗਾਇਜ਼ ਆਪਾਂ ਜਾ ਕੇ ਮਿਲਾਂਗੇ। ਤੇ ਆਪਾਂ ਆ ਚੁੱਕੇ ਆ। ਤੁਸੀਂ ਇੱਥੋਂ ਵੇਖੋ ਕਿੱਡਾ ਸੋਹਣਾ ਲੱਗ ਰਿਹਾ। ਹੁਣ ਆਪਾਂ ਜਾਵਾਂਗੇ ਅੰਦਰ। ਛੱਡੋ, ਇੱਧਰ ਆ ਇਹ ਜੀ ਥੱਲੇ ਜਗਾਉਣ ਵਾਲੀਆਂ ਆ, ਉਧਰ ਸਟਾਲਾਂ ਲੱਗੀਆਂ ਹੋਈਆਂ ਤੇ ਆ ਉਧਰ ਆ ਡੈਕੋਰੇਸ਼ਨ। ਤੁਹਾਨੂੰ ਮੈਂ ਸਟਾਲਾਂ ਵਿਖਾ ਕੇ ਲਿਆਉਣਾ। ਇੱਧਰ ਆ
ਦੇਵਤਾ ਜੀ, ਇੱਕ ਬੇਨਤੀ ਹੈ।
ਆ ਉਧਰ ਹਲਵਾਈ ਲੱਗੇ ਹੋਏ ਆ। ਆ ਆਪਣਾ ਹੀ ਆਈ ਹੋਈ। ਤੇ ਆ ਇੰਨੀਆਂ ਕੁ ਹੈਗੀਆਂ ਵਾ ਸਟਾਲਾਂ ਤੇ ਆ ਉਧਰ ਸਾਰੇ ਖੜੇ ਹੋਏ ਆ ਕੱਪੜੇ ਕੁੱਪੜੇ ਪਾ ਕੇ।
ਨਹੀਂ ਆਵੇ ਇੱਥੇ ਬਾਜ਼ਾਰ 'ਚ ਉਹਨੂੰ ਕੱਢ ਕੇ ਰੱਖ ਟਾਈਮ ਨਾਲ।
ਤੇ ਹੁਣ ਜਦੋਂ ਅਮਨ ਦੀਦੀ ਨੂੰ ਲਾਉਣ ਲੱਗੇ ਹਲਦੀ, ਤੇ ਹੁਣ ਆਪਾਂ ਤੁਹਾਨੂੰ ਉਦੋਂ ਹੀ ਵਿਖਾਵਾਂਗੇ। Okay bye. ਇਹ ਪਿੰਡ ਪਿੰਡ ਆ ਉਰੇ, ਉਹ ਪਰਸੋਂ ਆਪਣੇ ਖੜੇ ਹੋਏ ਆ ਉਧਰ ਆ ਦੀਦੀ।
ਤੇ ਮੈਂ ਕਿਹਾ ਏਡੀ ਦੂਰੋਂ ਦੂਰੋਂ ਆ ਜਾਂਦੀਆਂ ਨੇ।
ਤੇ ਗਾਇਸ, ਹੁਣ ਆਪਾਂ ਚੱਲੇ ਆ ਉੱਤੇ ਤੇ ਤੁਹਾਨੂੰ ਉੱਤੇ ਵੀ ਵਿਖਾਉਂਦੇ। ਉੱਤੇ ਵੀ ਡੈਕੋਰੇਸ਼ਨ ਕੀਤੀ ਹੋਈ ਆ। ਆਹ ਇੱਧਰ ਲਾਈ ਜਾਂਦੇ ਲਾਈਟਾਂ ਤੇ ਇੱਕ ਆ ਤੰਬੂ ਜਿਹਾ ਇੱਧਰ ਲਾਇਆ ਤੇ ਇੱਕ ਤੰਬੂ ਜਿਹਾ ਉੱਧਰ ਲਾਇਆ। ਇੱਥੇ ਵੀ ਬਹਿਣ ਨੂੰ ਵਧੀਆ ਥਾਂ ਆ। ਇੱਧਰ ਕੁਰਸੀਆਂ ਕਰਸੀਆਂ ਲੱਗੀਆਂ ਹੋਈਆਂ ਤੇ ਉਹ ਰਿਹਾ ਆਪਣਾ ਘਰ, ਉਹ ਸਾਹਮਣੇ ਨੀਲੀ ਜਿਹੀ ਤਰਪਾਲ ਵਾਲਾ। ਆਹ ਲੱਗਣੀਆਂ ਇੱਧਰ ਲਾਈਟਾਂ ਤੇ ਉਹ ਲੜੀਆਂ ਲੱਗੀਆਂ ਹੋਈਆਂ ਆ। ਸਾਰਾ ਆਪਣਾ ਕੋਠੇ ਤੇ ਆ।
ਤੇ ਗਾਇਜ਼ ਆ ਗਏ ਆ। ਗਾਇਜ਼ ਹੁਣ ਆਪਾਂ ਆ ਗਏ ਆ ਉੱਤੇ, ਥੱਲੇ ਡੀਜੇ ਡਾਜੇ ਲੱਗੀ ਜਾਂਦੇ, ਤੁਹਾਨੂੰ ਮੈਂ ਵਿਖਾਉਣਾ। ਉੱਤੇ ਪੂਰਾ ਸਰਾ ਹੋਇਆ ਪਿਆ ਕੰਮ ਤੇ ਆ ਬੈਠੇ ਚਾਰ ਜਣੇ ਵਿਹਲੇ ਲਾ ਮਾਰਨ ਡਏ ਆ। ਤੇ ਇੱਕ ਆ ਇੱਧਰ ਆ ਲਾਈਟਾਂ ਲੱਗੀਆਂ ਹੋਈਆਂ ਆ, ਬਹਿਣ ਬੂਣ ਨੂੰ ਆ। ਤੇ ਆਹ ਡੀਜੇ ਲੱਗਣ ਦੇ, ਦੀਂਦੇ ਨਹੀਂ ਹੋਣੇਗੇ, ਥੱਲੇ ਲੱਗੀ ਜਾਂਦੇ ਡੀਜੇ। ਤੇ ਹੁਣ ਆਪਾਂ ਤੁਹਾਨੂੰ ਥੱਲੇ ਜਾ ਕੇ ਡੀਜੇ ਡੂਜੇ ਵਿਖਾਉਂਦੇ। ਓਕੇ ਗਾਇਜ਼, ਆ ਥੱਲੇ ਡੈਕ ਡੀਜੇ ਡੂਜੇ ਲੱਗ ਗਏ ਆ। ਤੇ ਆ
ਇੱਧਰ ਸੁਣੇ।
ਡੀਜੇ ਲੱਗਣ ਦੇ।
ਤੇ ਆ ਯੂਵੀ ਖੜਾ ਆ, ਇਹਨੇ ਪਾਇਆ ਕੈਂਠਾ ਗਲ 'ਚ। ਉਹ ਨਿੱਕੂ ਦੀ ਜੂੜੀ ਖੁੱਲ ਗਈ ਸੀ। ਉਹ
ਸਭ ਤੋਂ ਸ਼ਰਾਰਤੀ ਬੱਚਾ।
ਸਭ ਤੋਂ ਸ਼ਰਾਰਤੀ ਆ ਸਾਹਮਣੇ ਵਾਲਾ।
ਲੈ ਕੇ ਕੀ ਕਰ ਜਾਣਾ?
ਮੈਂ ਵਲੌਗ ਬਣਾਈ ਜਾਂਦਾ।
ਵਲੌਗ ਕਿਹਦਾ ਬਣਾਈ ਜਾਂਦਾ?
ਮੇਰਾ ਜੀ ਕਰਦਾ ਮੈਂ ਬਣਾਉਂਗਾ।
ਤੇਰਾ ਕੋਟ ਲਾ ਦੇ।
ਨਹੀਂ, ਮੈਂ ਨਹੀਂ ਲਾਉਣਾ।
ਚੱਲ ਆਇਆ।
ਘਰੇ ਆਪਾਂ ਆ ਚੁੱਕੇ ਆ ਵਿਆਹ ਤੋਂ ਤੇ ਆਹ ਲਾਈਟਾਂ ਤੁਹਾਨੂੰ ਮੈਂ ਵਿਖਾਉਣਾ, ਬਹੁਤ ਜ਼ਿਆਦੀਆਂ ਜਗੀ ਜਾਂਦੀਆਂ, ਬੜੀਆਂ ਸੋਹਣੀਆਂ ਲੱਗਣ ਡਈਆਂ ਲਾਈਟਾਂ। ਦੇਖੋ ਤੁਸੀਂ, ਉਹਨਾਂ ਉਧਰੋਂ ਆਉਂਦੀਆਂ, ਕਿੱਥੋਂ ਕਿੱਥੋਂ ਤੱਕਰ ਜਾਂਦੀਆਂ ਪਈਆਂ, ਦੂਰ ਦੂਰ ਤੱਕਰ ਜਾਈ ਜਾਂਦੀਆਂ ਹੋਵੇ, ਬੜੀਆਂ ਸੋਹਣੀਆਂ ਲੱਗਦੀਆਂ। ਤੇ ਗਾਇਸ, ਹੁਣ ਆਪਾਂ ਕਰਦੇ ਹਾਂ ਵਲੌਗ ਦੀ ਐਂਡਿੰਗ ਤੇ ਤੁਸੀਂ ਕਮੈਂਟਾਂ 'ਚ ਦੱਸਿਆ ਕਰੋ ਵੀ ਤੁਹਾਨੂੰ ਸਾਡੇ ਵਲੌਗ ਕਿਵੇਂ ਦੇ ਲੱਗਦੇ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ ਤੇ ਜਲਦੀ ਤੋਂ ਜਲਦੀ ਆਪਾਂ ਅਗਲਾ ਵਲੌਗ ਵੀ ਪਾਵਾਂਗੇ। Thanks for watching, bye.